ਚਾਲੀ ਮੁਕਤਿਆਂ ਦੀ ਧਰਤੀ ਸ਼੍ਰੀ Muktsar ਸਾਹਿਬ 'ਚ ਅੱਜ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਜਿਹੜੀ ਪੰਜਾਬ ਸਰਕਾਰ ਨੇ, ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਨੇ ਚਲਾਈ ਆ, ਉਹਦੇ ਤਹਿਤ ਸਾਡੇ ਸਤਿਕਾਰਯੋਗ ਐਮਐਲਏ ਸਰਦਾਰ ਜਗਦੀਪ ਸਿੰਘ ਕਾਕਾ ਬਰਾੜ ਜੀ, ਸਾਡੇ ਐਮਐਲਏ ਸਾਹਿਬ ਸਰਦਾਰ ਹਰਦੀਪ ਸਿੰਘ ਡਿੰਪੀ ਢਿੱਲੋਂ ਜੀ, ਸਾਡੇ ਬਹੁਤ ਸਤਿਕਾਰਯੋਗ ਮਿਨਿਸਟਰ ਗੁਰਮੀਤ ਸਿੰਘ ਖੁੱਡੀਆਂ ਜੀ, ਉਹਨਾਂ ਦੀ ਅ, ਅ, ਰਾਸ਼ਟਰਪਤੀ ਅ, ਜੀ ਆਏ ਸਨ ਸਾਡੇ ਦੇਸ਼ ਦੇ, ਉਹਨਾਂ ਨਾਲ ਮੀ- ਅ, ਮੀਟਿੰਗ ਸੀ ਤੇ ਉਹਨਾਂ ਦੇ ਬੇਟੇ ਅਮੀਤ ਜੀ ਆਏ ਆ। ਮੈਡਮ ਬਲਜੀਤ ਕੌਰ ਜੀ ਮਿਨਿਸਟਰ ਪੰਜਾਬ, ਉਹਨਾਂ ਦੀ ਇੱਕ ਜ਼ਰੂਰੀ ਮੀਟਿੰਗ ਸੀ, ਉਹਦਾ ਕਰਕੇ ਉਹਨਾਂ ਨੂੰ ਜਾਣਾ ਪਿਆ। ਸਾਡੇ ਸਤਿਕਾਰਯੋਗ ਐਸਐਸਪੀ ਚੌਧਰੀ ਸਾਹਿਬ, ਡੀਸੀ ਸਾਹਿਬ ਅਭਿਜੀਤ ਜੀ ਤੇ ਹੋਰ ਵੀ ਸਾਡੇ ਸਾਰੇ ਸਿਵਲ ਦੇ ਅਧਿਕਾਰੀ, ਪੁਲਿਸ ਦੇ ਅਧਿਕਾਰੀ, ਸਾਰਿਆਂ ਨਾਲ ਬਹਿ ਕੇ ਇਸ ਜ਼ਹਿਰ ਦੇ ਵਿਰੁੱਧ ਜਿਹੜਾ ਸਾਡੀ ਮੀਟਿੰਗ ਹੋਈ ਆ ਤੇ ਸਾਰਿਆਂ ਨੇ ਤਹੱਈਆ ਕੀਤਾ ਕਿ ਸ਼੍ਰੀ Muktsar ਸਾਹਿਬ ਚਾਲੀ ਮੁਕਤਿਆਂ ਦੀ ਧਰਤੀ, ਗੁਰੂਆਂ ਦੀ ਚਰਨ ਛੋਹ ਪ੍ਰਾਪਤ ਧਰਤੀ, ਇਹਨੂੰ ਜਿਹੜਾ ਇਹ ਜ਼ਹਿਰ ਹੈ ਤੋਂ ਮੁਕਤ ਕਰਕੇ ਅਸੀਂ ਸੀਐਮ ਸਾਹਿਬ ਨੂੰ Muktsar ਜ਼ਿਲ੍ਹੇ ਨੂੰ ਪਾਕ ਪਵਿੱਤਰ ਕਰਕੇ ਦਿਆਂਗੇ। ਤੇ ਸਾਰੇ ਹੀ ਜਿੰਨੇ ਵੀ ਸਾਡੇ ਸਰਪੰਚ ਸਾਹਿਬਾਨ ਨੇ ਜਾਂ ਸਾਡੇ ਚੇਅਰਮੈਨ ਸਾਹਿਬਾਨ ਨੇ, ਉਹਨਾਂ ਨੂੰ ਵੀ ਸਾਰਿਆਂ ਸਾਥੀਆਂ ਨੂੰ ਬੇਨਤੀ ਹੈ ਕਿ ਆਪਦੇ ਪਿੰਡਾਂ ਦੇ ਵਿੱਚ ਅ, ਲੋਕਾਂ ਨੂੰ ਅਵੇਅਰ ਕਰੋ, ਬੱਚਿਆਂ ਨੂੰ ਅਵੇਅਰ ਕਰੋ, ਆਪਦੇ ਪਿੰਡਾਂ ਦੇ ਵਿੱਚ ਵੱਧ ਤੋਂ ਵੱਧ ਗਰਾਊਂਡਾਂ ਬਣਾਓ, ਖੇਡ ਗਰਾਊਂਡ ਬਣਨ, ਵਾਲੀਬਾਲ ਦਾ ਗਰਾਊਂਡ ਬਣੇ, ਫੁੱਟਬਾਲ ਦਾ ਗਰਾਊਂਡ ਬਣੇ, ਕ੍ਰਿਕਟ ਦਾ ਗਰਾਊਂਡ ਬਣੇ, ਤਾਂ ਜੋ ਬੱਚੇ ਜਿਹੜੇ ਜਿਹੜੀ ਸਾਡੀ ਆਉਣ ਵਾਲੀ ਨਵੀਂ ਜਨਰੇਸ਼ਨ ਆ, ਜਿਹੜੇ ਅ, ਲੋਕ ਇਸ ਪਾਸੇ ਪਏ ਆ, ਉਹਨਾਂ ਨੂੰ ਵੀ ਆਪਾਂ ਨਸ਼ਾ ਛਡਾਉਣ ਦੀ ਅ, ਕੋਸ਼ਿਸ਼ ਨਹੀਂ, ਨਸ਼ਾ ਛਡਾਉਣਾ ਆ ਤੇ ਜਿਹੜੇ ਨਵੀਂ ਪਨੀਰੀ ਆ, ਨਵੇਂ ਬੱਚੇ ਆ, ਉਹਨਾਂ ਚੋਂ ਇਸ ਪਾਸੇ ਕੋਈ ਵੀ ਨਾ ਜਾ ਸਕੇ, ਖੇਡਾਂ ਵਾਲੇ ਪਾਸੇ ਲੱਗਣ, ਖੇਡਾਂ ਨਾਲ ਜੁੜਨ। ਤੇ ਨਾਲ ਆਪਦੇ ਪਿੰਡਾਂ ਦੇ ਵਿੱਚ ਜਿਹੜੀ ਅੱਗੇ ਵੀ ਹਰ ਥਾਂ ਤੇ ਗੱਲ ਹੁੰਦੀ ਆ, ਆਪਦੇ ਪਿੰਡਾਂ ਦੇ ਵਿੱਚ ਸਰਪੰਚ ਗ੍ਰਾਮ ਸਭਾ ਦੇ ਇਜਲਾਸ ਸੱਦਣ, ਜਿਹਦੇ ਵਿੱਚ ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਆਉਣ, ਅਕਾਲੀ ਦਲ ਦੇ, ਕਾਂਗਰਸ ਦੇ, ਬੀਜੇਪੀ ਦੇ, ਬਸਪਾ ਦੇ, ਆਮ ਆਦਮੀ ਪਾਰਟੀ ਦੇ, ਹਰ ਪਾਰਟੀ ਦੇ ਨੁਮਾਇੰਦੇ ਵਿੱਚ ਆਉਣ। ਗ੍ਰਾਮ ਸਭਾ ਦਾ ਇਜਲਾਸ ਸੱਦ ਕੇ ਸਾਰਿਆਂ ਦੇ ਸਾਈਨ ਕਰਾਏ ਜਾਣ ਤੇ ਨਾਲ ਜਿਹੜੇ ਲੋਕ ਇਹਨਾਂ ਸਮਗਲਰਾਂ ਦੀ, ਜਿਹੜੇ ਹੈਰੋਇਨ, ਸਮੈਕ, ਜ਼ਹਿਰ ਦੇ ਵਪਾਰੀ ਨੇ, ਜਿਹਦੇ ਨਾਲ ਓਵਰਡੋਜ਼ ਨਾਲ ਮਾਵਾਂ ਦੇ ਪੁੱਤ ਮਰ ਰਹੇ ਨੇ, ਉਹਨਾਂ ਜ਼ਹਿਰ ਦੇ ਵਪਾਰੀਆਂ ਦੀ, ਸਮਗਲਰਾਂ ਦੀ, ਜਿਹੜਾ ਨੰਬਰਦਾਰ ਜਾਂ ਕੋਈ ਜਿਹੜਾ ਆਪਦੀ ਜ਼ਮੀਨ ਦੇ ਘਰ ਦੇ ਨੰਬਰ ਲਵਾ ਕੇ ਜ਼ਮਾਨਤ ਦਿੰਦਾ, ਉਹਨਾਂ ਲੋਕਾਂ ਦਾ ਵੀ ਪਿੰਡ ਲੈਵਲ ਤੇ ਸਮਾਜ ਦੇ ਵਿੱਚ ਬਾਈਕਾਟ ਕੀਤਾ ਜਾਵੇ। ਜਨਮ, ਮਰਨ, ਵਿਆਹ, ਸ਼ਾਦੀ, ਭੋਗ ਤੇ ਉਹਨਾਂ ਨੂੰ ਸੱਦਣਾ ਸਦਾਉਣਾ ਬੰਦ ਕੀਤਾ ਜਾਵੇ, ਨਾ ਉਹਨਾਂ ਦੇ ਕਿਸੇ ਨੇ ਜਾਣਾ ਤੇ ਨਾ ਕਿਸੇ ਦੇ ਉਹਨਾਂ ਦੇ ਆਉਣਾ। ਫੇਰ ਜਾ ਕੇ ਇਹ ਜ਼ਹਿਰ ਜਿਹੜਾ, ਕਿਉਂਕਿ ਅੱਤਵਾਦ ਵੀ ਉਦੋਂ ਹੀ ਖਤਮ ਹੋਇਆ ਸੀ ਜਦੋਂ ਥੱਲਿਓਂ ਪਿੰਡਾਂ ਦੇ ਵਿੱਚੋਂ, ਸ਼ਹਿਰਾਂ ਦੇ ਵਿੱਚੋਂ ਲੋਕਾਂ ਨੇ ਆਪਦੇ ਬੂਹੇ ਬੰਦ ਕਰਨੇ ਸ਼ੁਰੂ ਕਰਤੇ ਸੀ ਤੇ ਪੁਲਿਸ ਨੂੰ ਜਿਹੜੇ ਗਲਤ ਅਨਸਰ ਸਨ, ਸਮਾਜ ਵਿਰੋਧੀ ਅਨਸਰ ਸਨ, ਪੁਲਿਸ ਨੂੰ ਉਹਨਾਂ ਦੀ ਰਿਪੋਰਟ ਦੇਣੀ ਸ਼ੁਰੂ ਕਰਤੀ। ਉਸੇ ਤਰ੍ਹਾਂ ਲੋਕਾਂ ਨੂੰ ਹੁਣ ਜਿਹੜਾ ਇਹ ਕਾਲਾ ਅੱਤਵਾਦ ਆ, ਉਸ ਉਸੇ ਤਰ੍ਹਾਂ ਹੀ ਇਸ ਕਾਲੇ ਅੱਤਵਾਦ ਨਾਲ ਨਜਿੱਠਣਾ ਪੈਣਾ, ਲੜਨਾ ਪੈਣਾ ਤੇ ਫੇਰ ਇਹ ਜ਼ਹਿਰ ਖਤਮ ਹੋਣਾ। ਮੈਂ ਵਕੀਲ ਭਾਈਚਾਰੇ ਨੂੰ ਵੀ ਬੇਨਤੀ ਕਰਦਾ, ਜਦੋਂ ਪੁਲਿਸ ਪਰਚਾ ਕਰਦੀ, ਐਫ ਆਈ ਆਰ ਦਰਜ ਕਰਦੀ ਆ, ਤੇ ਉਹਦੇ ਬਾਅਦ ਜਿਹੜੇ ਵ- ਵਕੀਲ ਐਡਵੋਕੇਟ ਨੇ ਉਹ ਕੇਸ ਮਤਲਬ ਲ- ਲੜਨੇ ਸ਼ੁਰੂ ਹੋ ਜਾਂਦੇ, ਇਹਨਾਂ ਜ਼ਹਿਰ ਦੇ ਸਮਗਲਰਾਂ ਦੀਆਂ ਜ਼ਮਾਨਤਾਂ ਹੋ ਜਾਂਦੀਆਂ। ਵੇਖੋ, ਪੁਲਿਸ ਦਾ, ਸਰਕਾਰ ਦਾ ਤੇ ਪੁਲਿਸ ਦਾ ਕੰਮ ਆ ਕਾਰਵਾਈ ਕਰਵਾਉਣੀ, ਉਹਦੇ ਬਾਅਦ ਕੰਮ ਆ ਜਾਂਦਾ ਹੱਥ 'ਚ ਅਹ, ਵਕੀਲ ਦੇ। ਮੈਂ ਵਕੀਲ ਭਾਈਚਾਰੇ ਨੂੰ, ਬਾਰ ਐਸੋਸੀਏਸ਼ਨਾਂ ਨੂੰ ਵੀ ਬੇਨਤੀ ਕਰਦਾ ਪੂਰੇ ਪੰਜਾਬ ਦੀਆਂ ਨੂੰ, ਯਾਰ ਤੁਸੀਂ ਵੀ ਅੱਗੇ ਆਓ, ਕੋਈ ਬਾਰ ਐਸੋਸੀਏਸ਼ਨ ਪਹਿਲਾਂ ਪਹਿਲ ਕਰੇ ਕਿ ਜਿਹੜੇ ਜ਼ਹਿਰ ਦੇ ਵਪਾਰੀ ਨੇ, ਜ਼ਹਿਰ ਦੇ ਸਮਗਲਰ ਨੇ, ਜਿਨ੍ਹਾਂ ਨੇ ਲੋਕਾਂ ਦੇ ਪੁੱਤਾਂ ਨੂੰ ਮਾਰ ਕੇ ਨੋਟ ਕਮਾਏ ਆ, ਲੋਕਾਂ ਦੇ ਪੁੱਤਾਂ ਦੀਆਂ ਲਾਸ਼ਾਂ ਤੋਂ ਨੋਟ ਚੁੱਕੇ ਆ, ਤੇ ਉਹਨਾਂ ਜ਼ਹਿਰ ਦੇ ਵਪਾਰੀਆਂ ਦੀਆਂ ਜਿਹੜੇ ਕੇਸ ਆ ਉਹ ਆਪਾਂ ਮਤੇ ਪਾ ਦਈਏ ਵੀ ਜੇ ਸਰਕਾਰ ਨੇ ਪਹਿਲ ਕੀਤੀ ਆ, ਪੁਲਿਸ ਪੱਬਾਂ ਭਾਰ ਹੋਈ ਆ, ਸਿਵਲ ਪ੍ਰਸ਼ਾਸਨ ਪੱਬਾਂ ਭਾਰ ਹੋਇਆ, ਤੇ ਇੱਥੇ ਬਾਰ ਐਸੋਸੀਏਸ਼ਨ ਨੂੰ ਵੀ ਅੱਗੇ ਆ ਕੇ ਪਹਿਲ ਕਰਨੀ ਚਾਹੀਦੀ ਆ। ਬਾਕੀ ਜਿਹੜੇ ਵੱਡੇ ਸਮਗਲਰ ਨੇ, ਜਦੋਂ ਬ- ਅ, ਕੋਰਟਾਂ ਦੇ ਵਿੱਚ ਮਾਨਯੋਗ ਹਾਈ ਕੋਰਟ 'ਚ ਕੇਸ ਜਾਂਦਾ ਜਾਂ ਵੱਡੀਆਂ ਕੋਰਟਾਂ ਦੇ ਵਿੱਚ ਕੇਸ ਜਾਂਦਾ, ਅਸੀਂ ਏਜੀ ਸਾਹਿਬ ਨਾਲ ਵੀ ਰਾਏ ਕਰਾਂਗੇ ਕਿ ਜਿਨ੍ਹਾਂ ਤੇ ਵੱਧ ਕੇਸ ਨੇ ਹੈਰੋਇਨ ਸਮੈਕ ਦੇ, ਜਦੋਂ ਮਾਨਯੋਗ ਹਾਈ ਕੋਰਟ 'ਚ ਜਾਂਦੇ ਆ, ਜੇ ਉਹਨਾਂ ਨੂੰ ਅ, ਜ਼ਮਾਨਤ ਤੋਂ ਲੋਕ ਲਾਉਂਦੇ ਆ, ਤੇ ਸਰਕਾਰ ਵੱਲੋਂ ਉਹਨਾਂ ਦੀ ਜੱਜਾਂ ਨੂੰ ਬੇਨਤੀ ਕੀਤੀ ਜਾਵੇ ਕਿ ਇਹ ਲੋਕ ਇਹ ਲੋਕਾਂ ਦੇ ਪੁੱਤਾਂ ਨੂੰ ਮਾਰ ਕੇ ਆਪਦੇ ਘਰ, ਆਪਦੀਆਂ ਕੋਠੀਆਂ ਤੇ ਆਪਦੀਆਂ ਜਾਇਦਾਦਾਂ ਬਣਾਉਂਦੇ ਪਏ, ਇਹਨਾਂ ਨੂੰ ਜ਼ਮਾਨਤਾਂ ਨਾ ਦਿੱਤੀਆਂ ਜਾਣ। ਇਹ ਤੇ ਵੇਖੋ, ਹਰ ਬੰਦੇ ਦੀ ਲੋੜ ਆ ਇਸ ਜ਼ਹਿਰ ਨੂੰ ਬੰਦ ਕਰਨਾ, ਕਿਉਂਕਿ ਇਹ ਉਹ ਜੰਗਲ ਦੀ ਅੱਗ ਆ। ਇਹ ਅੱਗ ਪਹਿਲਾਂ ਸਾਡੇ ਇਲਾਕੇ 'ਚ ਆਈ, ਉਹਦੇ ਬਾਅਦ ਸਾਡੇ ਸ਼ਹਿਰ 'ਚ ਆਈ, ਸਾਡੇ ਗਲੀ ਮੁਹੱਲੇ ਆਈ, ਤੇ ਇਸ ਅੱਗ ਦਾ ਅਹ, ਕੋਈ ਪਤਾ ਨਹੀਂ ਲੱਗਣਾ ਕਿਹੜੇ ਵੇਲੇ ਕਿਹੜੇ ਪਲ ਇਹ ਅੱਗ ਵੜ ਜਾਣੀ ਆ। ਇਸ ਕਰਕੇ ਬੇਨਤੀ ਆ ਵੀ ਸਾਨੂੰ ਸਾਰਿਆਂ ਨੂੰ ਇੱਕ ਹੋਣਾ ਚਾਹੀਦਾ। ਥੱਲੇ ਗਰਾਊਂਡ ਤੇ ਲੋਕ ਚਾਹੁੰਦੇ ਆ ਕਿ ਇਹ ਜ਼ਹਿਰ ਬੰਦ ਹੋਵੇ, ਬਸ ਇੰਨਾ ਕਿਹਾ ਕਿ ਕੋਈ ਬੁਰਾ ਨਹੀਂ ਬਣਨਾ ਚਾਹੁੰਦਾ। ਭਰਾਵੋ, ਇਸ ਕੰਮ 'ਚ ਸਾਨੂੰ ਬੁਰਿਆ ਬਣਨਾ ਪੈਣਾ ਆ, ਫੇਰ ਜਾ ਕੇ ਇਹ ਜ਼ਹਿਰ ਬੰਦ ਹੋਣਾ, ਲੋਕਾਂ ਨੂੰ ਇੱਕ ਮੁੱਠਤਾ ਦਾ ਸਬੂਤ ਦੇਣਾ ਪੈਣਾ।